ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅਸੀਂ ਅਕਸਰ ਸੁਣਿਆ ਹੈ ਕਿ ਪੁੱਤ ਕਪੁੱਤ ਹੋ ਜਾਂਦੇ ਨੇ, ਮਾਪੇ ਕੁਮਾਪੇ ਨਹੀਂ ਹੁੰਦੇ, ਪਰ ਇਹ ਕਹਾਵਤ ਹੁਣ ਗਲਤ ਹੁੰਦੀ ਨਜ਼ਰ ਆ ਰਹੀ ਹੈ। ਅੱਜ ਦੇ ਕਲਯੁਗ ਦੇ ਸਮੇਂ ਦੇ ਵਿੱਚ ਇੱਕ ਅਜਿਹੀ ਘਟਨਾ ਫਿਰ ਤੋਂ ਵਾਪਰੀ ਹੈ ਜਿਸ ਨੇ ਇਸ ਕਹਾਵਤ ਨੂੰ ਝੂਠਾ ਪਾ ਦਿੱਤਾ ਹੈ। ਜੀ ਹਾਂ, ਗੱਲ ਕਰਾਂਗੇ ਮਾਨਸਾ ਦੇ ਨਾਲ ਲੱਗਦੇ ਸ਼ਹਿਰ ਬੁਢਲਾਡਾ ਦੀ, ਜਿੱਥੋਂ ਦੇ ਮਾਂ-ਪਿਓ ਨੇ ਆਪਣੇ 6 ਮਹੀਨੇ ਦੇ ਬੱਚੇ ਨੂੰ ਵੇਚ ਦਿੱਤਾ। ਬੱਚੇ ਨੂੰ ਵੇਚਿਆ ਨਸ਼ੇ ਦੇ ਲਈ। ਜੀ ਹਾਂ, 6 ਮਹੀਨੇ ਦੇ ਬੱਚੇ ਨੂੰ 1,80,000 ਰੁਪਏ ਦੇ ਵਿੱਚ ਵੇਚਿਆ ਗਿਆ, ਕਿਉਂਕਿ ਦੋਵੇਂ ਹੀ ਪਤੀ ਪਤਨੀ ਨਸ਼ਾ ਕਰਦੇ ਸਨ ਤੇ ਨਸ਼ੇ ਦੀ ਪੂਰਤੀ ਦੇ ਲਈ ਜੋ ਪੈਸਿਆਂ ਦੀ ਜ਼ਰੂਰਤ ਸੀ ਉਹ ਬੱਚੇ ਨੂੰ ਵੇਚ ਕੇ ਪੂਰੀ ਕੀਤੀ ਗਈ। ਜਿਸ ਤੋਂ ਬਾਅਦ ਹੰਗਾਮਾ ਉਸ ਸਮੇਂ ਖੜਾ ਹੋ ਗਿਆ ਜਦੋਂ ਬੱਚਾ ਵੇਚਣ ਤੋਂ ਬਾਅਦ ਇਹ ਜੋੜਾ ਖੁਦ ਹੀ ਪੁਲਿਸ ਦੇ ਕੋਲ ਪਹੁੰਚ ਗਿਆ ਤੇ ਆਪਣਾ ਬੱਚਾ ਵਾਪਸ ਮੰਗਣ ਦੀ ਜਿਹੜੀ ਅਪੀਲ ਹੈ ਜਾਂ ਵਾਪਸ ਲੈ ਕੇ ਆਉਣ ਦੀ ਅਪੀਲ ਪੰਜਾਬ ਪੁਲਿਸ ਨੂੰ ਕੀਤੀ ਗਈ ਹੈ। ਕੀ ਕੁਝ ਕਹਿਣਾ ਇਸ ਮੌਕੇ ਇਸ ਜੋੜੇ ਦਾ, ਆਓ ਸੁਣਦੇ ਹਾਂ।
ਕੌਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ ਹੈ, ਕੀ ਹੈ ਪੂਰਾ ਮਾਮਲਾ, ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਹਾਂ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ 1.80 ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
1.5 ਸਾਲ ਤੋਂ।
ਕਿੰਨਾ ਪੜ੍ਹੀਆਂ?
10 ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
10th ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਵੀ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਹੈਂ?
ਸੰਦੀਪ ਸਿੰਘ।
ਕੀ ਕੰਮ ਕਰਦਾ?
ਕੁਛ ਨਹੀਂ, ਵਿਹਲੇ।
ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ?
2 ਕੁ ਸਾਲ ਹੋ ਗਏ।
ਬੱਚੇ ਦੀ ਕੀ ਕਹਾਣੀ ਹੈ, ਜਿਹੜਾ ਵੇਚਿਆ ਕਿੰਨੇ ਪੈਸਿਆਂ 'ਚ, ਕੀ ਹੈ?
1.80 'ਚ ਦਿੱਤੇ।
ਇੱਕ ਅੱਸੀ।
ਹੂੰ ਕਿਵੇਂ ਗੱਲ ਹੋਈ ਉਹਦੇ ਨਾਲ?
ਉੱਥੇ ਜਾਂਦੇ ਸੀ ਸਮਾਨ ਲੈਣ, ਉਹਨਾਂ ਦੇ ਸਮਾਨ ਮਿਲਦਾ। ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਹੈ, ਵੀ ਇਹਦੇ ਕੋਲ ਜਵਾਕ ਹੈ, ਵੀ ਇਹ ਨਸ਼ੇ ਨਾਲ, ਨਸ਼ੇ ਦਾ ਪਤਾ ਹੀ ਸੀ ਉਹਨਾਂ ਨੂੰ ਵੀ ਹਾਂ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਤੋਂ, ਨਸ਼ਾ ਕਰਦੇ ਨੇ। ਉਹਨਾਂ ਨੇ ਦੇਖਿਆ ਵੀ ਹਾਂ ਜਵਾਕ ਹੈ, ਇਹ ਤੋਂ ਸਾਂਭਦਾ ਨਹੀਂ ਹੈਗਾ। ਪੁੱਛਦੇ ਸੀ ਉਹ ਕਹਿੰਦੇ ਜਵਾਕ ਦੇਣਾ, ਅਤੇ ਉਹਨਾਂ ਨੇ ਪੁੱਛਿਆ, ਗੱਲਬਾਤ ਕਰੀ ਅਤੇ ਉਹਨਾਂ ਨੇ ਕਹਿੰਦੇ ਇੱਕ ਅੱਸੀ ਦੇ ਦਿੰਦੇ ਹਾਂ ਤੁਹਾਨੂੰ, ਪੈਸੇ ਦੇ ਦਿੰਦੇ ਹਾਂ ਤੁਹਾਨੂੰ, ਵੀ ਜਵਾਕ ਸਾਨੂੰ ਦੇ ਦਿਓ, ਸਾਡੇ ਕੁੜੀਆਂ ਕੁੜੀਆਂ ਨੇ। ਉਹਨਾਂ ਨੇ ਗੱਲਬਾਤ ਕਰੀ
ਹੂੰ
ਅਤੇ ਗੱਲਬਾਤ ਕਰੀ, ਸਾਤੋਂ 2 ਕੁ ਦਿਨਾਂ ਦੇ ਵਿੱਚ ਹੀ ਜਵਾਕ ਲੈ ਲਿਆ।
ਅੱਛਾ, ਕਿੱਥੇ ਲੈ ਕੇ ਗਏ ਤੁਹਾਨੂੰ ਕਾਗਜ਼ਾਂ ਤੇ ਸਾਈਨ ਕਰਾਉਣ ਵਾਸਤੇ?
ਬੁਢਲਾਡੇ ਕਚਹਿਰੀਆਂ 'ਚ ਲੈ ਗਏ ਸੀ।
ਸੁਰਤ ਹੈਗੀ ਸੀ ਤੁਹਾਨੂੰ ਉਦੋਂ ਵੀ ਅਸੀਂ ਆਹ ਕਰ ਰਹੇ ਹਾਂ?
ਨਹੀਂ ਜੀ, ਨਸ਼ਾ ਕਰਿਆ।
ਅੱਛਾ।
ਹਾਂਜੀ।
ਤੇ ਫਿਰ ਕਦੋਂ ਤੁਹਾਨੂੰ ਸੋਚਿਆ ਵੀ ਅਸੀਂ ਵਾਪਸ ਲੈਣਾ ਬੱਚਾ, ਅਸੀਂ ਤਾਂ ਵੇਚਤਾ?
20 ਕੁ ਦਿਨ ਹੋਏ ਨੇ ਜੀ। ਹਾਂਜੀ।
ਹੁਣ ਕੀ ਮੰਗ ਹੈ ਫਿਰ?
ਜਵਾਕ ਵਾਪਸ ਚਾਹੀਦੇ।
ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ, ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ?
ਕੋਈ ਗੱਲ ਨਹੀਂ, ਦੇਖਾਂਗੇ, ਦੇ ਦਾਂ।
ਦੇ ਦੋਗੇ?
ਹਾਂਜੀ।
ਪਰਿਵਾਰ ਦੀ ਕੀ ਕਹਾਣੀ ਹੈ? ਤੁਸੀਂ ਵੀ ਨਾਲ ਗਏ ਸੀ, ਕੀ ਹੈ?
ਇਸ ਪਰਿਵਾਰ ਦੀ ਜੀ ਕੱਲ੍ਹ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ, ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ। ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ। ਅਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਸਾਲ ਬਾਣੇ ਤੋਂ ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ, ਨਸ਼ਾ ਵੀ ਛਡਵਾਇਆ। ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ, ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਛ ਹੋਰ ਕਰ ਨਹੀਂ ਸਕੇ। ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ।
ਫਿਰ ਹੁਣ ਤੁਸੀਂ ਨਾਲ ਗਏ ਸੀ, ਕੀ ਕਹਿੰਦੇ ਆ ਉਹ?
ਉਹ ਐਂ ਕਹਿੰਦੇ ਨੇ ਜੀ ਵੀ ਇਹਦੇ 1,80,000 'ਚ ਬੱਚਾ ਵੇਚ ਗਏ। ਬਾਕੀ ਅਸੀਂ SHO ਸਾਹਿਬ ਨਾਲ ਗੱਲ ਕਰੀ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ, ਅੱਜ ਦਾ ਟਾਈਮ ਦਿੱਤਾ ਹੋਇਆ ਜੀ ਸਾਨੂੰ।
ਅੱਛਾ, ਤੇ ਹੁਣ ਕੀ ਇਹ ਕੀ ਮੰਗ ਕਰਦੇ ਆ?
ਮੰਗ ਜੀ ਇਹਨਾਂ ਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ, ਦਵਾਈ ਦਵੂਈ ਦੇ ਕੇ ਵੀ ਛੱਡਾਂਗੇ ਚਿੱਟਾ।
ਕੌਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ ਹੈ, ਕੀ ਹੈ ਪੂਰਾ ਮਾਮਲਾ, ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ। ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਹਾਂ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ ਆ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ।
ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ 180 ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
1.5 ਸਾਲ ਤੋਂ।
ਕਿੰਨਾ ਪੜ੍ਹੀਆਂ?
10 ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
10th ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਜੀ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਤਾਂ ਦੱਸ ਦਈਏ ਕਿ ਇਹ ਜੋੜਾ ਹੈ ਜੋ ਜਿਨ੍ਹਾਂ ਨੇ ਆਪਣਾ ਬੱਚਾ ਵੇਚਿਆ, ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਸੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਔਰਤ ਹੈ ਜਿਹੜੀ ਕਿ ਬੱਚੇ ਦੀ ਮਾਂ, ਉਹ ਇੱਕ ਸਟੇਟ ਲੈਵਲ ਦੀ ਕਬੱਡੀ ਪਲੇਅਰ ਰਹਿ ਚੁੱਕੀ ਹੈ, ਜਿਸ ਤੋਂ ਬਾਅਦ ਵਿਆਹ ਤੋਂ ਬਾਅਦ ਉਹਨਾਂ ਨੇ ਆਪਣੀ ਸਧਾਰਨ ਜ਼ਿੰਦਗੀ ਜਿਹੜੀ ਸ਼ੁਰੂ ਕੀਤੀ ਤੇ ਬਾਅਦ ਵਿੱਚ ਬੱਚੇ ਨੂੰ ਜਨਮ ਦਿੱਤਾ ਤੇ ਇਸ ਬੇਟੇ ਨੂੰ 6 ਮਹੀਨੇ ਬਾਅਦ ਵੇਚ ਦਿੱਤਾ ਗਿਆ। ਇਹ ਸਵਾਲ ਖੜਾ ਹੁੰਦਾ ਹੈ ਪੰਜਾਬ ਸਰਕਾਰ ਦੀ ਉਸ ਵੱਡੀ ਮੁਹਿੰਮ ਤੇ ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਪੰਜਾਬ ਨੂੰ ਨਸ਼ਾ ਜਿਹੜੇ ਰਹਿਤ ਹੈ ਬਣਾਇਆ ਜਾਏਗਾ। ਸੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ ਇਹੋ ਜਿਹੀਆਂ ਕਈ ਕਹਾਣੀਆਂ ਤੇ ਆ ਕੇ ਖਤਮ ਹੋ ਜਾਂਦੀ ਹੈ, ਕਿਉਂਕਿ ਜੇਕਰ ਕਿਸੇ ਨੂੰ ਆਪਣਾ ਬੱਚਾ ਵੇਚਣਾ ਪੈ ਰਿਹਾ ਤਾਂ ਸੋਚਣਾ ਹੋਏਗਾ ਕਿ ਉਹ ਲੋਕ ਕਿੰਨੇ ਮਜਬੂਰ ਹੋਣਗੇ, ਕਿੰਨੀ ਹਾਲਤ ਉਹਨਾਂ ਦੀ ਖਰਾਬ ਹੋਏਗੀ ਕਿ ਉਹਨਾਂ ਦਾ ਆਪਣੇ ਬੱਚੇ ਬਿਨਾਂ ਸਰ ਸਕਦਾ ਪਰ ਨਸ਼ੇ ਬਿਨਾਂ ਨਹੀਂ ਸਰ ਸਕਦਾ। ਹਾਲਾਤ ਇੱਥੋਂ ਤੱਕ ਨੇ ਕਿ ਹੁਣ ਮਰਦਾਂ ਦੇ ਨਾਲ ਨਾਲ ਔਰਤਾਂ ਵੀ ਇਸ ਲਪੇਟ ਦੇ ਵਿੱਚ ਆ ਰਹੀਆਂ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਵਰਗੀਆਂ ਮੁਹਿੰਮਾਂ ਹੀ ਚੱਲਣਗੀਆਂ ਜਾਂ ਫਿਰ ਕਿਸੇ ਤਰੀਕੇ ਦਾ ਕੋਈ ਰਿਜ਼ਲਟ ਵੀ ਵੇਖਣ ਨੂੰ ਮਿਲੇਗਾ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।